ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਤੇ ਅੱਜ ਆਪਾਂ ਗੱਲ ਕਰਦੇ ਹਾਂ 2024 ਦੇ ਰਿਜ਼ਲਟ ਬਾਰੇ। ਕਾਫੀ ਦਿਨਾਂ ਤੋਂ ਮੈਨੂੰ ਜਿਹੜੇ ਫੋਨ ਕਾਲਸ ਆ ਰਹੀਆਂ ਨੇ ਕਮੈਂਟਸ ਦੇ ਵਿੱਚ ਜਾਂ ਮੈਨੂੰ WhatsApp message ਕਾਫੀ ਆ ਰਹੇ ਨੇ ਕਿ ਸਰ, 2024 ਦੇ ਰਿਜ਼ਲਟ ਬਾਰੇ ਦੱਸੋ ਵੀ ਆਖਰ ਇੰਨਾ ਕਿਉਂ ਲੇਟ ਹੋ ਰਿਹਾ ਹੈ, ਕਿਉਂਕਿ 2023 ਦਾ ਜਿਹੜਾ ਰਿਜ਼ਲਟ ਸੀਗਾ ਉਹ 2024 ਦੀ ਭਰਤੀ ਅਨਾਉਂਸ ਹੋਣ ਤੋਂ ਪਹਿਲਾਂ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਗਿਆ ਸੀਗਾ। ਤਾਂ ਬਿਲਕੁਲ ਸਹੀ ਗੱਲ ਆ ਤੁਹਾਡੀ ਕਿ ਜੋ ਪਿਛਲਾ ਰਿਜ਼ਲਟ ਸੀਗਾ 2023 ਦੀ ਭਰਤੀ ਦਾ, ਉਹ ਜਦੋਂ 2024 ਦੀ ਭਰਤੀ ਅਨਾਉਂਸ ਹੋਣੀ ਸੀ ਉਸ ਤੋਂ ਇੱਕ ਦਿਨ ਪਹਿਲਾਂ ਅਨਾਉਂਸ ਕਰਤਾ ਸੀਗਾ, ਠੀਕ ਹੈ। ਤੇ ਇਸ ਵਾਰ ਥੋੜ੍ਹਾ ਜਿਹਾ ਰਿਜ਼ਲਟ ਡਿਲੇ ਹੋ ਚੁੱਕਿਆ, ਕਿਉਂਕਿ ਇਸ ਵਾਰ ਜਿਹੜੇ EWS ਦੇ ਕੈਂਡੀਡੇਟ ਸੀਗੇ ਤੇ ਉਹ ਸ਼ਾਰਟ ਲਿਸਟ ਕੀਤੇ ਗਏ ਸੀਗੇ, ਤੇ ਇਸ ਵਾਰ ਜਿਹੜਾ ਰਿਜ਼ਲਟ ਆ ਉਹ ਇਸ ਕਰਕੇ ਡਿਲੇ ਹੋ ਗਿਆ। ਤੇ ਮੈਂ ਸਾਰੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਤੁਹਾਡਾ ਰਿਜ਼ਲਟ ਆ ਉਹ ਕੰਪਲੀਟ ਹੋਇਆ ਪਿਆ, ਔਰ ਜਿਹੜੇ ਆਪਣੇ ਭਰਤੀ ਬੋਰਡ ਦੇ ਹੈੱਡ ਨੇ ਮੈਡਮ ਗੁਰਪ੍ਰੀਤ ਕੌਰ ਦਿਓ IPS special DGP, ਠੀਕ ਹੈ, ਉਹ ਲੁਧਿਆਣਾ ਵਿਖੇ ਡਿਊਟੀ 'ਤੇ ਤਾਇਨਾਤ ਨੇ। ਤਾਂ ਕਾਫੀ ਦਿਨਾਂ ਤੋਂ ਮੈਨੂੰ ਇਸ ਚੀਜ਼ ਬਾਰੇ ਵੀ ਪੁੱਛਿਆ ਜਾ ਰਿਹਾ ਕਿ ਮਤਲਬ ਕਿ ਸਰ ਮੈਸੇਜ ਵਿੱਚ ਮਤਲਬ ਘੁੰਮ ਰਹੇ ਨੇ ਕਿ ਸਾਡਾ ਜਿਹੜਾ ਮਤਲਬ ਕਿ ਮੈਡਮ ਨੇ, ਭਰਤੀ ਬੋਰਡ ਦੇ ਹੈੱਡ ਨੇ, ਉਹਨਾਂ ਦੀ ਜਿਹੜੀ ਡਿਊਟੀ ਲੁਧਿਆਣੇ ਲੱਗੀ ਹੋਈ ਆ। ਤਾਂ ਬਿਲਕੁਲ ਸਹੀ ਸੁਣਿਆ ਤੁਸੀਂ, ਉਹਨਾਂ ਦੀ ਜਿਹੜੀ ਡਿਊਟੀ ਆ ਉਹ ਲੁਧਿਆਣੇ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਉੱਥੇ ਜਿਹੜੀ ਜਿਮਨੀ ਚੋਣ ਹੋਣੀ ਆ ਲੁਧਿਆਣਾ ਦੀ, ਠੀਕ ਹੈ, ਤੇ ਉੱਥੇ MLA ਦੀ ਡੈਥ ਹੋ ਗਈ ਸੀ, ਤਾਂ ਕਰਕੇ ਮਤਲਬ ਕਿ ਉਹ ਜਿਹੜੀ ਆ ਮਤਲਬ ਉੱਥੇ ਚੋਣ ਹੋਣੀ ਆ, ਠੀਕ ਹੈ। ਇਸ ਕਰਕੇ ਉਹ ਜਿਹੜੇ ਸਪੈਸ਼ਲ DGP ਹੁੰਦੇ ਆ, ਠੀਕ ਆ, ਵੈਸੇ ਤਾਂ ਆਪਣੇ DGP Punjab Shri Gaurav Yadav ji IPS ਨੇ, ਠੀਕ ਹੈ, ਬਟ ਆਪਣੇ ਹੋਰ DGP, additional DGP ਵੀ ਕਾਫੀ ਨੇ, ਠੀਕ ਹੈ। ਇਸ ਕਰਕੇ ਜਿਹੜਾ ਮਤਲਬ ਉਹਨਾਂ ਦੀ ਡਿਊਟੀ ਆਸੇ-ਪਾਸੇ ਜਿਹੜੀ ਉਹ ਲੱਗਦੀ ਰਹਿੰਦੀ ਆ। ਤੇ ਜਿਹੜੀ ਫਾਈਲ ਤੁਹਾਡੀ ਬਿਲਕੁਲ ਕੰਪਲੀਟ ਹੋ ਚੁੱਕੀ ਆ, ਉਹਦੇ ਵਿੱਚ ਕੋਈ ਹੀ ਮਤਲਬ ਕੋਈ ਮਤਲਬ ਜਿਵੇਂ ਕੱਚ ਨਹੀਂ ਰਹਿ ਗਿਆ, ਉਹ ਸਾਰੀ ਆਲਮੋਸਟ ਕੰਪਲੀਟ ਹੋ ਚੁੱਕੀ ਆ, ਠੀਕ ਆ। ਤੇ ਜਿੱਦਾਂ ਕਿ ਆਪਣੇ ਕੋਈ ਵੀ ਕੰਮ ਹੁੰਦਾ ਨਾ, ਕੋਈ ਫਾਈਲ ਹੁੰਦੀ ਆ, ਜਿੰਨਾ ਚਿਰ ਉਹਦੇ ਉੱਪਰ ਕਿਸੇ ਹੈੱਡ ਦੇ ਜਾਂ CM ਸਾਹਿਬ ਦੇ ਸਾਈਨ ਨਹੀਂ ਹੁੰਦੇਗੇ ਤਾਂ ਉਹ ਕੰਪਲੀਟ ਨਹੀਂ ਹੁੰਦੀ, ਠੀਕ ਆ, ਉਹਨੂੰ ਅਫੀਸ਼ੀਅਲੀ ਅਨਾਉਂਸ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿੰਨਾ ਚਿਰ ਆਪਣੇ ਮੈਡਮ ਦੇ ਸਾਈਨ ਨਹੀਂ ਹੁੰਦੇ, ਉਹ ਭਰਤੀ ਬੋਰਡ ਦੇ ਹੈੱਡ ਨੇ, ਠੀਕ ਹੈ, ਤੇ ਉਹਨਾਂ ਦੇ ਸਿਗਨੇਚਰ ਤੋਂ ਬਿਨਾਂ ਜਿਹੜੀ ਉਹ ਭਰਤੀ ਦਾ ਰਿਜ਼ਲਟ ਜਿਹੜਾ ਉਹ ਅਨਾਉਂਸ ਨਹੀਂ ਕੀਤਾ ਜਾ ਸਕਦਾ। ਹਾਂ, ਬਣਿਆ ਪਿਆ ਰਿਜ਼ਲਟ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਸਾਰਾ ਕੁਝ ਜਿਹੜਾ ਹੋਲਡ 'ਤੇ ਸੀ ਉਹ ਕੰਪਲੀਟ ਹੋ ਚੁੱਕਿਆ। ਇਸ ਕਰਕੇ ਜਿਹੜਾ ਤੁਹਾਡਾ ਮਤਲਬ ਕਿ ਡਿਲੇ ਹੋ ਰਿਹਾ ਹੈਗਾ, ਕਾਫੀ ਮੈਨੂੰ ਸਟੂਡੈਂਟ ਪੁੱਛ ਰਹੇ ਨੇ ਕਿ ਅਸੀਂ ਹੈੱਡਕੁਆਟਰ ਕਾਲ ਕੀਤੀ ਹੈ, ਉਹ ਕਹਿ ਰਹੇ ਨੇ ਅਗਲੇ ਮਹੀਨੇ ਆਊਗਾ। ਰਿਜ਼ਲਟ ਤੁਹਾਡਾ ਕੱਲ੍ਹ ਨੂੰ ਵੀ ਆ ਸਕਦਾ, ਠੀਕ ਆ, ਔਰ ਰਿਜ਼ਲਟ ਤੁਹਾਡਾ ਇੱਕ ਮਹੀਨਾ ਲੇਟ ਵੀ ਹੋ ਸਕਦਾ। ਇਹ ਡਿਪੈਂਡ ਕਰਦਾ ਕਿ ਮੈਡਮ ਕਦੋਂ ਚੰਡੀਗੜ੍ਹ ਪਹੁੰਚਦੇ ਨੇ, ਕਦੋਂ ਆਪਣੇ ਦਫ਼ਤਰ ਵਿੱਚ ਬਹਿ ਕੇ, ਠੀਕ ਆ, ਆਪਣਾ ਜਿਹੜਾ ਤੁਹਾਡਾ ਰਿਜ਼ਲਟ ਆ ਉੱਤੇ ਫਾਈਨਲ ਜਿਹੜੇ ਆਪਣੇ ਸਿਗਨੇਚਰ ਕਰਦੇ ਨੇ। ਇਸ ਕਰਕੇ ਤੁਸੀਂ ਬੇਫਿਕਰ ਹੋ, ਰਿਜ਼ਲਟ ਤੁਹਾਡਾ ਕੰਪਲੀਟ ਹੋਇਆ ਪਿਆ, ਠੀਕ ਹੈ। ਮੰਨਦਾ ਤੁਹਾਡੀ ਇਹ ਚੀਜ਼ ਮੈਂ ਕਿ ਮਈ ਦੇ ਵਿੱਚ ਜਿਹੜਾ 2025 ਦੀ ਭਰਤੀ ਦਾ ਜਿਹੜਾ CBT ਆ ਨਾ, ਐਗਜ਼ਾਮ ਆ, ਉਹ ਹੋਣ ਜਾ ਰਿਹਾ।
ਤਾਂ ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹਿੰਦਾ ਹੁੰਦਾ ਕਿ ਵੈਸੇ ਤੁਸੀਂ ਨਾਰਮਲ ਪੜ੍ਹਦੇ ਰਿਹਾ ਕਰੋ, ਠੀਕ ਆ। ਜਿਹੜੇ 2024 ਵਾਲੇ ਕੈਂਡੀਡੇਟ ਆ, ਠੀਕ ਆ, ਉਹ ਆਲਮੋਸਟ ਆਪਣੀ ਬਿਲਕੁਲ ਮੰਜ਼ਿਲ ਦੇ ਨੇੜੇ ਤੇੜੇ ਨੇ। ਉਹਨਾਂ ਵਿੱਚੋਂ ਕਈ ਕੈਂਡੀਡੇਟ ਰਹਿਣਗੇ ਵੀ, ਠੀਕ ਹੈ, ਕਿਉਂਕਿ ਕਾਫੀ ਕੈਂਡੀਡੇਟ ਪਲੱਸ ਸੱਦੇ ਗਏ ਸੀਗੇ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਜਿਹੜੇ ਪੁਆਇੰਟਾਂ ਪੁਆਇੰਟਾਂ ਤੇ ਸੀਗੇ, ਉਹਨਾਂ ਨੂੰ ਮਤਲਬ ਜ਼ਰੂਰ ਪੜ੍ਹਨਾ ਚਾਹੀਦਾ, ਠੀਕ ਆ। ਉਹਨਾਂ ਦਾ ਮਨ ਨਹੀਂ ਲੱਗ ਰਿਹਾ ਪੜ੍ਹਨ ਦੇ ਵਿੱਚ, ਬਟ ਇਹ ਚੀਜ਼ ਤੁਹਾਨੂੰ ਕਰਨੀ ਪੈਣੀ ਹੈ, ਠੀਕ ਹੈ। ਇਸ ਕਰਕੇ ਤੁਸੀਂ ਬੇਫਿਕਰ ਰਹੋ, ਠੀਕ ਹੈ। ਆਪਦਾ ਸਟੱਡੀ ਦੇ ਵਿੱਚ ਧਿਆਨ ਦਿਓ, ਜਿਹੜੇ ਸਟੱਡੀ ਕਰ ਰਹੇ ਨੇ, ਜਿਨ੍ਹਾਂ ਨੇ 2025 ਦਾ ਐਗਜ਼ਾਮ ਫਿਲ ਕੀਤਾ ਹੋਇਆ, ਠੀਕ ਆ, ਤਾਂ ਤੁਹਾਡਾ ਰਿਜ਼ਲਟ ਆਲਮੋਸਟ ਬਣਿਆ ਪਿਆ, ਠੀਕ ਹੈ। ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ, ਰਿਜ਼ਲਟ ਤੁਹਾਡਾ ਓਕੇ ਹੋਇਆ ਪਿਆ। ਬਸ ਫਾਈਨਲ ਜਿਹੜੇ ਜਿਵੇਂ ਕਹਿੰਦੇ ਹੁੰਦੇ ਨਾ, ਘੁੱਗੀ ਮਾਰਨ ਵਾਲੀ ਰਹਿੰਦੀ ਹੈ ਡੀਜੀਪੀ ਸਾਹਿਬ ਦੀ, ਤੇ ਜਿਸ ਦਿਨ ਉਹ ਵੱਜ ਗਈ ਘੁੱਗੀ, ਉਸੇ ਦਿਨ ਤੁਹਾਡਾ ਰਿਜ਼ਲਟ ਅਨਾਉਂਸ ਹੋ ਜਾਣਾ। ਚਾਹੇ ਜੇ ਅੱਜ ਘੁੱਗੀ ਮਾਰ ਦੇਣ, ਅੱਜ ਹੀ ਸ਼ਾਮ ਨੂੰ ਆ ਜਾਊਗਾ, ਜੇ ਕੱਲ੍ਹ ਨੂੰ ਮਾਰ ਦੇਣ, ਕੱਲ੍ਹ ਨੂੰ, ਤੇ ਜੇ ਡਿਲੇ ਹੋਗਾ ਤਾਂ ਫਿਰ ਮਹੀਨਾ ਵੀ ਡਿਲੇ ਹੋ ਸਕਦਾ। ਡਿਪਾਰਟਮੈਂਟ ਦੇ ਜਿਹੜੇ ਕੰਮ ਆ, ਥੋੜ੍ਹੇ ਜਿਹੇ ਡਿਲੇ ਹੁੰਦੇ ਰਹਿੰਦੇ ਨੇ, ਤਾਂ ਇਹ ਚੀਜ਼ ਵੀ ਮਤਲਬ ਜਿਹੜੀ ਸਮਝਣ ਵਾਲੀ ਗੱਲ ਆ, ਠੀਕ ਆ। ਤੇ ਹੋਪ ਸੋ ਕਿ ਤੁਸੀਂ ਚੰਗੀ ਤਰ੍ਹਾਂ ਜਿਹੜਾ ਮਤਲਬ ਕਿ ਸਮਝ ਗਏ ਹੋਵੋਗੇ ਕਿ ਆਖਰ ਦੇ ਵਿੱਚ ਮਤਲਬ ਜਿਹੜਾ ਰਿਜ਼ਲਟ ਸਾਡਾ ਕਿਉਂ ਡਿਲੇ ਹੋ ਰਿਹਾ, ਠੀਕ ਆ। ਤੇ ਉਮੀਦ ਹੈ ਕਿ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਆ ਵਧੀਆ ਲੱਗੀ ਹੋਊਗੀ, ਤੇ ਇਨਫੋਰਮੇਸ਼ਨ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ। ਮੈਂ ਕਾਫੀ ਦਿਨਾਂ ਤੋਂ ਮਤਲਬ ਕਿ ਇਸ ਚੀਜ਼ ਦਾ ਬਾਰੇ ਮਤਲਬ ਗੱਲ ਕਰਦਾ ਆ ਰਿਹਾ। ਹੈੱਡਕੁਆਟਰ ਉਹ ਕਹਿੰਦੇ ਰਿਜ਼ਲਟ ਬਣਿਆ ਪਿਆ ਜੀ, ਓਕੇ ਆ ਸਾਰਾ, ਬਸ ਮੈਡਮ ਦੇ ਸਾਈਨ ਰਹਿੰਦੇ ਨੇ ਤੇ ਤਾਂ ਕਰਕੇ ਅਸੀਂ ਉਸ ਨੂੰ ਅਨਾਉਂਸ ਨਹੀਂ ਕਰ ਸਕਦੇ। ਇਹ ਚੀਜ਼ ਮੈਨੂੰ ਵੀ ਪਤਾ, ਅਨਾਉਂਸ ਨਹੀਂ ਕਰ ਸਕਦੇ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।